ਪਰਵਾਹ ਵੀ ਨਹੀਂ ਟਰੈਕਟਰ ਨੂੰ। ਹਾਂ, ਉਹ ਕਿਹੜਾ ਗੇਅਰ ਹੈ? ਦੂਆ। ਕੈਮਰਾ ਲਾਇਆ ਪਿਆ ਅੰਕਲ ਯਾਰ, ਨੀਲਾ ਘੋੜਾ ਲੰਘਦਾ ਦਿਖ ਜਾਂਦਾ ਏ।
ਮੈਂ ਅੰਦਰੇ ਬੈਠਾ ਤਾ, ਮੈਂ ਕਿਹਾ ਲੱਭੀ ਮਾਰ ਕੇ ਤੇ ਸਾਡੇ ਵਾਲੀ ਆ ਗਿਆ ਗੱਡੀ ਪਰ, ਜਦ ਦੇਖਿਆ।
ਹਾਂ, ਅੰਕਲ ਕਦ ਕਾ ਜੂਗਾ ਆਪਣੇ ਵਾਲਾ? ਕੁਛ ਨਹੀਂ ਪਤਾ ਹਲੇ।
ਅੱਜ ਇਹ ਉੱਥੇ ਗਏ ਹੋਏ ਨੇ, ਮੁਸ਼ਕਲ ਹੈ ਬਾਈ। ਉਹ ਤਾਂ ਕਹਿੰਦੇ ਕੋਸਾਂ ਕਰਦੇ ਕੋਸਾਂ।
ਹਾਂ ਹਾਂ, ਪਰ ਟੈਂਕ ਬਣਦੇ, ਟੈਂਕ ਵੀ ਕਿਆ ਏ।
ਹਾਂ, ਉਹ ਟੈਂਕ ਕਿਆ ਕਰੂਗਾ, ਮੰਨਦੇ ਆ ਲੋਕ ਹੁਣ ਤਾਂ।
ਅੰਕਲ ਜਲਵਾ ਦੇਖਣਾ ਜਿੱਦਣ ਆਪਾਂ ਨੇ ਜਾਣਾ ਹੁਣ।
ਉਹ ਜਲਵਾ ਕਿਆ ਯਾਰ, ਜੇ ਉਰੇ ਚੱਲਦਾ ਕੀ ਨਾ ਤੇਰੇ ਜੱਗੂ, ਮਿੱਟੀ ਉਰੇ ਗਿਰਦੀ ਸੀ।
ਜੱਗੂ ਇੱਧਰ ਮਾਰੀ ਟਰਾਈ ਚ ਤੈਨੂੰ ਦਿਖਾਉਂਦਾ ਏ।
ਅੱਛਾ, ਮਿੱਟੀ ਟਰਾਈ ਚ ਉਰੇ ਗਿਰਦੀ ਆ।
ਲਓ ਜੀ ਬਾਈ, A3 ਲਾਇਆ ਪਿਆ ਏ। ਪ੍ਰਧਾਨ ਇੰਨਾ ਹੀ ਚਾਹੀਦਾ ਪ੍ਰਧਾਨ ਇਹਨੂੰ, ਇੰਨਾ ਹੀ 8 ਫੁੱਟਾ ਬਸ।
ਹੈ ਛੋਟਾ। ਹਾਂ, ਅਮਨ ਚਾਹੀਦਾ ਛੋਟਾ ਹੀ ਹੈ।
ਹਾਂ, ਬਾਉਣ ਬੂਣ ਨੂੰ ਵੀ ਜੇ 7 ਲੈ ਲਿਆ ਫਿਰ ਟਾਇਰਾਂ ਦੇ ਵਿੱਚ ਆ ਜਾਣਾ।
ਨਹੀਂ ਨਹੀਂ, ਸੱਤ ਨਹੀਂ ਚੱਲਣਾ ਹੈਗਾ।
8 ਚ ਆਏ ਆ ਵੀ ਬਹੁਤਾ ਬਾਹਰ ਨਹੀਂ ਹੈਗਾ, ਗਿੱਠ ਗਿੱਠੇ ਆ
ਹੋਰ ਕੀ।
ਬਸ। ਜੇ ਲੈਣਾ ਹੈ 8, ਨਹੀਂ ਨਾ ਲਿਓ, 7 ਛੋਟਾ ਰਹਿ ਜਾਣਾ। 9 ਨਾ ਲੈ ਲਈ ਬਾਈ।
ਸ੍ਰੀ ਅਕਾਲ ਜੀ, ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਹੀਂ ਨਹੀਂ ਨਹੀਂ, ਨੋ ਨਹੀਂ।
ਹਾਂ, ਸਤਿ ਸ੍ਰੀ ਅਕਾਲ ਜੀ ਬਾਈ। ਅੱਜ ਸ਼ਕਤੀਮਾਨ ਵੀ ਪਾ ਕੇ ਦੇਖ ਲੈਣਾ।
ਹਾਂ, ਦੇਖਦੇ ਆ ਜੀ ਕਿਆ ਕਹਿੰਦਾ ਸ਼ਕਤੀਮਾਨ।
ਸ਼ਕਤੀਮਾਨ ਉਹ ਹੈ ਪ੍ਰਧਾਨ ਵੀ ਧੱਕਾ ਸਹਿੰਦਾ ਹੈ।
ਹੂੰ ਹੂੰ
ਵੀ ਕਹਿੰਦੇ ਸੁਣਿਆ ਵੀ ਹੱਡ ਗੋਡੇ ਤਕੜੇ ਆ, ਜਿੱਦਾਂ ਲਾਡੀ ਦੱਸਦਾ ਤਾ ਉਦਣ ਵੀ ਲੰਬਾ ਚੱਲ ਜਾਂਦਾ ਵੀ ਗੇਅਰ ਗੁਰ ਬਕਸਾ ਵਧੀਆ।
ਹਾਂ,
ਬਾਕੀ ਹੁਣ ਭਾਈ
ਨਹੀਂ ਨਹੀਂ, ਠੀਕ ਆ ਉਹਨੇ।
ਜਿੱਕਣਾ ਇਹ John Deere ਦੀ ਪੀਟੀਓ ਤਕੜੀ, ਇਹਨੂੰ ਤਕੜਾ ਹੀ ਚਾਹੀਦਾ ਏ।
ਕਿਹਨੂੰ?
ਇਹਨੂੰ ਇਹਨੇ ਖਿਲਾਰ ਦੇਣਾ ਨਹੀਂ ਛੋਟਾ।
ਨਹੀਂ ਨਹੀਂ, ਆਪਾਂ ਨੇ ਉਹ ਕੰਮ ਨਹੀਂ ਕਰਨਾ ਹੈਗਾ।
ਨਾ ਨਾ, ਅਜੇ ਉਹ ਛੋਟਾ ਜਿੱਕਣਾ ਹਲਕਾ ਹੋਵੇ, ਇਹਨੇ ਖਿਲਾਰ ਦੇਣਾ।
ਹਾਂ, ਪਾਵਰ ਤਾਂ ਹੈਗੀ ਅਮਨੇ, ਉਹ ਤਾਂ ਜੇ ਆਪਾਂ ਜ਼ਿਆਦਾ ਉਹ ਕਰੂੰਗੇ, ਕਪੱਤ ਕਰੂੰਗੇ।
ਪਾਵਰ ਬਹੁਤ ਹੈ ਇਹ ਚ ਪੀਟੀਓ ਚ। ਪਰ ਉਹ ਕਪੱਤ ਦੀ ਗੱਲ ਹੀ ਪ੍ਰਧਾਨ, ਇਹ ਟਰੈਕਟਰ ਗੁੰਮ ਜਿਹਾ ਹੀ ਚੱਲਦਾ, ਕਪੱਤ ਹੋ ਜਵੇ ਪਤਾ ਹੀ ਨੀ ਲੱਗਣਾ ਹੈਗਾ।
ਹੂੰ। ਨਹੀਂ ਨਹੀਂ, ਚਲਾਉਂਦਾ ਤਾਂ ਮੈਂ 1500 1400 ਚੱਕਰ ਪਰੇ ਬਸ।
ਸ਼ਾਫਟ ਰਹਿ ਗਈ ਪਾਉਣ ਨੂੰ ਹੈ ਬਾਈ। ਉਹ ਮੈਂ ਤਾਂ ਪੂਰੀ ਦਾ ਫੋਨ ਆਇਆ ਤਾ, ਉਹ ਕਹਿੰਦਾ ਮਾੜਾ ਜਿਹਾ ਲਾਈਨ ਨਾਲ ਦੇਖ ਲਈ, ਚਾਰੇ ਪਾਸੇ ਚੈੱਕ ਕਰ ਲਿਆ ਬਾਈ, ਸਾਫ਼ ਹੈ ਇਹਦਾ।
ਹਾਂ, ਚੱਲ ਹਾਂ, ਨਹੀਂ ਲੈਣਾ ਹੈ ਨਹੀਂ ਜੀ। ਸਾਫ ਹੈ ਲਾਈਨ।
ਬਾਈ ਕਿਆ ਕਰੀਏ, ਰੋਜ਼ ਹਨੇਰੀ ਆ ਜਾਂਦੀ, ਇਹ ਵੀ ਦੇਖਣਾ ਜ਼ਰੂਰੀ ਹੈ।
ਬਾਈ ਹਨੇਰੀ ਬਹੁਤ ਆਉਂਦੀ ਆ ਅਮਨੇ।
ਰਾਤ ਵੀ ਬਾਈ ਸਾਡੇ ਵੀ ਪਿੰਡ ਪੱਤੇ ਕੱਢਣ ਲੱਗੇ ਪਏ ਬੰਦੇ, ਡੈਰੀ ਪਿੱਛੇ ਪਨੀਰੀ 'ਚ ਪੱਤਾ ਹੀ ਪੱਤਾ ਹੋ ਗਿਆ ਤਾਂ।
ਹਾਂ, ਪਤੇ।
ਮੈਂ ਕਹਿੰਦਾ ਜੇ ਨਾ ਕੱਢੀ ਉਸ ਜੰਮ ਜਾਂਦਾ ਹੋਣਾ ਨਾ ਜੀ, ਚੜ ਜਾਂਦਾ ਹੇਠਾਂ।
ਹਾਂ, ਬਸ ਆ 2-4 ਦਿਨ ਦੀ ਉਹ ਜਿਹਦੇ ਜੰਮੇ ਹੀ ਕੰਮ ਖਤਮ।
ਲੱਗ ਗਈ ਬਰੀਕ ਬਰੀਕ ਹਲੇ। ਸੋਕਾ ਲਵਾ ਦੀ ਬਾਈ।
ਹਾਂ, ਲਵਾ ਦੇ ਇੱਕ ਦਿਨ ਦਾ ਸੋਕਾ।
ਸੁੱਖ ਵੀ ਬਹੁਤ ਆ ਬਾਈ ਰੂਟਾਵੀਟਰ ਦਾ। ਪਾਉਣ ਲੱਗੇ ਦੋ ਜਣੇ ਦੀ ਬੱਸ ਕਰਾਤੀ।
ਆਉਣ ਲੱਗੇ ਵੀ ਦੋ ਫੱਟ।
ਦੋ ਜਣੇ ਦੀ ਬੱਸ ਕਰਾਉਂਦਾ, ਕੱਲਾ ਬੰਦਾ ਤਾਂ ਨਹੀਂ ਪਾ ਸਕਦਾ ਬਾਈ।
ਨਹੀਂ ਨਹੀਂ, ਇਕੱਲੇ ਬੰਦੇ ਵਾਲਾ ਕੰਮ ਨਹੀਂ ਅਮਨੇ ਹੈਗਾ।
ਹੂੰ, ਅੱਛਾ ਨੇ ਬਾਈ ਬੱਸ ਕਰਾਤੀ ਦੋ ਜਣੇ ਦੇ ਬਾਈ ਇਹ।
ਹੋਰ ਕੀ ਅਮਨੇ, ਇਹ ਤਾਂ ਫਿਰ ਵੀ ਚੱਲ ਇੱਕ ਉਹ ਆ ਰੂਟਾਵੇਟਰ ਆ।
ਹਾਂ। ਹਾਂ।
ਮਲਕੀਸੀ ਵਾਲੇ ਕੱਲ ਹਲ ਪਾਉਣ ਲੱਗ ਗਿਆ ਸਤਵੀਰ।
ਉਹ ਵੀ ਪੇਕਣਾ ਹੀ ਪਿੰਨ ਵਾਲੇ ਆ।
ਉਹ ਪਿੰਨ ਵਾਲੇ ਹਲ ਨਹੀਂ ਚਾਹੀਦੇ ਇੱਕਣ, ਉਹ ਰਾੜ ਵਾਲੇ ਚਾਹੀਦੇ ਹਲ। ਗੱਲ ਗਲਤ ਆ ਕਿ ਠੀਕ ਆ?
ਨਾ ਬਾਈ, ਉਹ ਤਾਂ ਹੁਣ ਨਵੀਂ ਤਕਨੀਕ ਆਈ ਹੈ।
ਨਹੀਂ, ਇੱਕ ਗੱਲ ਕਰਦੇ ਆ।
ਉਹ ਚ ਆਏ ਆ ਟੁੱਟਣੇ ਥੋੜੋ ਹੈ, ਜਿੱਕਣਾ ਮਰਜ਼ੀ ਭਜਾ ਲਈ ਜਾ।
ਉਹ ਆਹੋ, ਦੂਈ ਲੱਠ ਵਾਲੇ ਵੀ ਠੀਕ ਹੁੰਦੇ ਆ।
ਗੁੱਲੀ ਟੁੱਟਦੀ ਨਹੀਂ ਹੈਗੀ, ਰਾੜ ਟੁੱਟ ਜਾਂਦੀ ਹੁੰਦੀ ਹੈ।
ਰਾੜ ਵਿੱਚ ਪਤਾ ਵੀ ਨਹੀਂ ਲੱਗਦਾ ਹੈਗਾ।
ਹਾਂ, ਪਤਾ ਨੀ ਜਿੰਨੇ ਜ਼ਿਆਦਾ ਬੜੇ ਆਈ ਜਾਂਦੇ ਨਾ, ਫਿਰ ਗੁੱਲੀ ਪੈਂਦੀ ਹੈ।
ਹੂੰ ਹੂੰ ਹੋ ਸਕਦਾ ਭਾਈ।
ਠੀਕ ਆ, 15 17 ਆ ਗਏ, ਉਹ ਮੁੱਚ ਜਾਂਦੀ ਜਿਹੜੀ ਸਾਈਡ ਵਾਲੀ ਹੈ।
ਹੂੰ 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 ਹੂੰ
ਜਿੱਕਣਾ ਦੋ ਸਪੋਰਟਾਂ 'ਚ ਫਿਰ ਮੁੱਚਣੀ ਥੋੜੋ ਹੈ।
ਹੋਰ ਕਿਆ।
17 15 ਨੂੰ ਲਾਦੀ, ਵੈਸੇ ਛੋਟਿਆਂ ਨੂੰ ਵੀ ਲਵਾਈ ਜਾਂਦੇ ਆ।
ਹੂੰ ਹੂੰ ਹੂੰ
ਦੇਖ ਹੁਣ ਬਾਈ ਕਿਹੜੇ ਗੇਅਰ ਮੈਂ ਚੱਲਦਾ।
ਆਪਣੇ ਕਿਹੜੇ ਚ ਚੱਲੂਗਾ?
ਜਿਹੜਾ ਮਰਜ਼ੀ, ਮੈਨੂੰ ਤਾਂ ਹੁਣ ਇੰਨਾ ਨੌਲੇਜ ਨਹੀਂ ਹੈਗੀ ABC ਕਿਹੜਾ ਲੱਗਦਾ ਇਹਦਾ।
ਆਪਣੇ ਘੇਰਾ ਬਦਲਾ ਹੁਣ ਕਿਆ ਕਿੱਕਣੇ ਦੇ ਦੇਵਾਂ, ਕਿਹੜੇ ਸੌਕੇ ਵਾਂਗੂ ਡਲੇ ਜਿਹੇ ਭੰਨਣੇ ਬਸ ਆਹ।
ਇਹ ਤਾਂ ਹੁਣ ਤੁਸੀਂ ਦੇਖ ਲਓ, ਭੂਰੀ ਨੂੰ ਪੁੱਛ ਲੈਂਦੇ ਕਿੱਧਰ ਨੂੰ ਵਾਹੁਣਾ, ਕਿਤੇ ਦੋ ਕੁ ਗੇੜੇ ਦੇ ਦਿਓ।
ਪੂਰੀ
ਤਜਰਬਾ ਉਹਨੂੰ ਵੀ ਹੁਣ ਵਾਹੁਣ ਦਾ।
ਹੈਡ ਮਾਸਟਰ ਹੈ।
ਘੇਰਾ ਵੀ ਠੀਕ ਆ, ਲਿਫਟ ਚੱਕ ਕੇ ਸਾਈਡ 'ਤੇ ਆਪਣਾ ਦੂਏ ਲੋਟ ਲਾ ਲੈਣਾ।
ਨਹੀਂ ਜਿਕਣਾ ਹੈ ਸਾਰੇ ਦਾ ਘੇਰਾ।
ਹਾਂ, ਐਂ ਦੇ ਦਿੱਤਾ, ਗਾਹਾਂ ਜਾ ਕੇ ਲਿਫਟ ਚੱਕ ਕੇ ਆਏ ਨੂੰ।
ਹਾਂ ਹਾਂ, ਸਮਝ ਗਿਆ ਸਮਝ ਗਿਆ ਮੈਂ ਨਾਲ ਨਾਲ।
ਠੀਕ ਨੀ? ਹੂੰ,
ਦੇਖੀਏ ਫਿਰ,
ਦੇਖਣਾ ਹੀ ਪੈਣਾ ਹੁਣ ਕਿਆ ਕਹਿੰਦਾ ਇਹ। ਵੀ ਛੋਟੇ ਮੈਂ ਚੱਲਦਾ ਕਿ ਬੜੇ ਮੈਂ ਚੱਲਦਾ।
ਦੇਖ ਲੈਂਦੇ ਬਾਈ।
ABC gear ਬਹੁਤ ਆ ਹੁਣ,
ਇਹਨਾਂ ਵਾਲੀ ਕੋਈ ਘਾਟ ਨਹੀਂ ਹੈਗੀ।
ਜਿਹੜਾ ਮਰਜ਼ੀ ਲਾ ਲਓ।
ਹੂੰ
ਗੇਅਰ ਤਾਂ ਬਾਈ ਜਿੰਨੇ ਕਹਿ ਦੋ ਉਨੇ ਹੈ। ਪੀਟੀਓ ਵਾਲੀ ਚੀਜ਼ ਵਾਸਤੇ ਗੇਅਰ ਬਹੁਤ ਆ ਬਾਈ, ਸੁਪਰ ਸੀਟਰ, ਰੂਟਾਵੀਟਰ। ਗੇਅਰ ਨਹੀਂ ਪਿਆ ਹਲੇ ਬਾਈ, ਰੇਸ ਰੇਸ ਦੇ ਹੱਥ। ਉਹ ਚੱਕਰ ਨਹੀਂ ਬਣੇ ਹਲੇ, ਚੱਕਰ ਘੱਟ ਹੈ, ਚੱਕਰ ਘੱਟ ਹੈ।
ਜਿਹੜਾ ਰਹੀ ਨਾ ਬੱਤੀ ਹੈਗੀ ਹਮਨੇ
ਨਹੀਂ, ਆਹ 540 ਕਰਕੇ ਦੇਖ। ਆਹ ਇੱਕ ਇਹ
ਆ ਤਾਂ 4x4 ਵਾਲਾ ਕਿਹੜਾ ਆਹਾ ਲੈ
ਆਹ ਹੈ 4x4 ਵਾਲਾ, ਆਹ ਪੀਟੀਓ ਵਾਲਾ ਏ। ਕਲੱਚ ਦੱਬੇ ਉਹਦਾ ਉਸੇ ਪੈਂਦਾ ਅੱਗੇ ਪਿੱਛੇ ਨੂੰ, ਪੀਟੀਓ ਹੁੰਦੀ ਇਹਦੇ ਗੇਅਰ ਵੱਧਦੇ ਆ ਤੇ ਪਿੱਛੇ ਇਹ
ਸਾਹਮਣੇ ਆਹ ਪੀਟੀ ਵਾਲਾ ਲੱਗਦਾ ਮੈਨੂੰ
ਉਹ ਆਹ 4x4 ਹੈ।
ਹਾਂ।
ਗੇਅਰ ਕੱਢ ਕੇ ਪਾ ਕੇ ਦੇਖੋ। ਲਓ ਜੀ ਬਾਈ, ਹੁਣ ਸੈਟਿੰਗ ਹੋਈ ਹੈ। 540 ਚੱਕਰ, 1800 ਚੱਕਰਾਂ 'ਤੇ ਚੱਲਦਾ ਹੈ ਹੁਣ, ਐਨ ਸਹੀ ਹੈ। ਪਹਿਲਾਂ ਤਾਂ ਮਿੱਟੀ ਜ਼ਿਆਦਾ ਮਾਰਨ ਲੱਗ ਰਿਹਾ ਆ, ਚੱਕਰਾਂ 'ਤੇ ਲੋਡ ਜਾਂਦਾ ਹੁੰਦਾ। ਤੇ A2 gear ਹੈ। ਟਰੈਕਟਰ ਵੀ ਅੰਡਰ ਲੋਡ ਚੱਲਦਾ, ਪਹਿਲਾਂ ਲੋਡ ਲੈਂਦਾ ਤਾ।
ਪ੍ਰਧਾਨ ਸੈੱਟ ਹੈ, ਆ ਗਿਆ ਲੋਟ। ਹਾਂ, 1800 ਚੱਕਰਾਂ 'ਤੇ ਚੱਲਦਾ, 1800 ਪਾ 1800 ਕਹਿੰਦਾ ਜੱਗਾ, ਕਹਿੰਦਾ ਉੱਪਰ ਬਣਿਆ ਪਿਆ ਇਹਦੇ। 1800 ਚੱਕਰਾਂ 'ਤੇ ਬਣਦਾ ਫਿਰ, ਜਿਹੜੇ ਉਹ ਆ ਚੱਕਰ 540, ਕਹਿੰਦਾ ਉੱਪਰ ਬਣਿਆ ਪਿਆ ਇਹਦੇ ਪੀਟੀਓ ਦੇ।
ਲੈ ਬਾਕੀ ਤਾਂ ਹੋ ਗਿਆ, ਅਮਨ ਦਾ ਹੋਣਾ।
ਹਾਂ, ਲਓ ਜੀ ਬਾਈ, A3 ਲਾਇਆ ਪਿਆ ਇਹ। ਸੈੱਟ ਚੱਲਦਾ ਬਾਈ ਐਨ ਹੁਣ। ਬਾਕੀ ਪ੍ਰਧਾਨ ਕਹਿੰਦਾ ਵੀ ਡਲੇ ਹੀ ਭੰਨਣੇ ਆ, ਕਰਾਹ ਮਰਾਉਣਾ ਹੈ। ਚੱਲ ਬਈ ਗੱਭਰੂਆ। ਅੱਗੇ ਹੁੱਡ ਤੂੰ ਕਿਆ ਕਹਿੰਦਾ ਤਾਂ ਮੋਟੀ ਜ਼ਿਆਦਾ ਹੈ।
ਹੁੱਡ ਬਹੁਤ ਤਕੜੀ ਆ।
ਹਾਂ, ਇਹ ਕਿ ਸਲਾਂਸਰ ਪਾਉਣਾ, ਦੇਖੀ ਤਾਂ ਕਿੰਨੀ ਕੁ ਵੜਕ ਹੈ, ਕਿੰਨੀ ਕੁ ਵੜਕ ਚੈੱਕ ਕਰਤਾ
ਆਹ ਸਲਾਸਰ ਲੈ ਕੇ ਆਉਣਾ ਬਾਈ ਆਪਾਂ ਨੇ ਵੀ। ਆਹ ਪੱਲੀ ਤਾਰ ਜੱਗੂ ਦੇ ਵਿੱਚੋਂ ਲੈ ਵੜ ਜਾਵੇ।
ਕਹਦੇ, ਦੇਖੀ ਗੇੜਾ ਨਾ ਦੇ ਦੀ। ਚੱਲ ਬਾਈ ਚੱਲ।
ਇਹ ਆਪਣੀ ਰੇੜੀ ਨੇ ਲੈ ਗਿਆ ਸਾਈਕਲ ਉਹਦਾ ਪਿਆ ਵਾ
ਉਹ ਜੱਗੇ ਕਟਾਈ ਉਨੀ ਓ ਆ ਕਿ ਘੱਟ ਹੈ? ਘੱਟ ਹੈ ਕਟਾਈ ਨਾ, ਮੂਹਰੇ ਤੇ ਵੱਜ ਜਾਂਦੀ ਹੈ।
ਹਾਂ, ਅੰਕਲ ਕਟਾਈ ਘੱਟ ਆ ਨੀਲੇ ਘੋੜੇ ਦੀ।
ਉਹ ਇਹਦਾ ਚੀਜ਼ਾਂ ਐ ਉਰੇ ਨਹੀਂ ਹੈਗੀਆਂ ਚੀਜ਼ਾਂ ਇਹ ਹੁਣ।
ਹਾਂ।
ਨਾ ਨਾ ਬਾਈ, ਉੱਥੇ ਜਾ ਕੇ ਪਤਾ ਲੱਗਦਾ ਹੈ। ਹਾਂ, ਜਿੱਥੇ ਤਿਆਰ ਹੁੰਦਾ ਹੁਣ, ਪਰ ਨੰਬਰ ਬਹੁਤ ਦੂਰ ਹੋ ਗਿਆ।
ਹਾਂ, ਜਿੱਥੇ ਤਿਆਰ ਹੁੰਦੀ ਐ। ਅੰਕਲ, ਆਪਣਾ ਘੋੜਾ ਤਿਆਰ ਹੋ ਗਿਆ।
ਮੈਂ ਕਹਿੰਦਾ ਅੱਜ ਦੂਆ ਚੱਲਦਾ ਉਹ ਰਾਜਾ ਬਹੁਤ ਹੁਣ।
ਹਾਂ, ਵਧੀਆ ਬਣ ਗਿਆ ਜੱਗੂ ਸਾਡੇ ਵਾਲਾ ਵੀ।
ਹਾਂ। ਬਾਈ ਬੱਲੇ ਛੱਡ ਦੇ ਯਾਰ, ਹੱਦ ਦੇ ਪਰੇ।
ਜੱਗਾ ਵੈਸੇ ਜੱਗੇ ਨੇ ਹਲੇ ਖੁੱਲ ਕੇ ਚਲਾਇਆ ਨਹੀਂ ਆਪਣੇ ਵਾਲਾ ਟਰੈਕਟਰ ਵੀ, ਕਿਹੜੇ ਗੇਅਰ ਗੂਰ ਹਲੇ ਉਲਝੂਗਾ। ਹੈ ਜੱਗੂ, ਜੱਦਾ ਲਿਆਂਦਾ ਵਿਚਾਰਾ ਉੱਧਰ ਗਿਆ ਪਿਆ ਏ। ਅੰਕਲ, ਚਲਾਇਆ ਤਾਂ ਨਹੀਂ ਆਪਣੇ ਵਾਲਾ?
ਕਿਹੜਾ? ਨਹੀਂ, ਹੁਣ ਚੱਲੂਗਾ।
ਲੈ, ਪਰਵਾਹ ਵੀ ਨਹੀਂ ਟਰੈਕਟਰ ਨੂੰ। ਹਾਂ, ਉਹ ਕਿਹੜਾ ਗੇਅਰ ਹੈ? ਦੂਆ। 7 ਫੁੱਟ। ਅੰਕਲ, ਆਵਾਜ਼ ਆ ਗਈ ਤੀ ਕਿ ਦੇਖ ਲਿਆ ਘਰ ਮੂਰੇ ਲੰਘਦਾ।
ਆਵਾਜ਼ ਹੀ ਆ ਗਈ ਸੀ, ਮੈਂ ਤਾਂ ਇਹਨਾਂ ਦੀ ਆਵਾਜ਼ ਹੀ ਪਛਾਣ ਲਈ।
ਜੱਗੂ, ਮੇਰੀ ਗੱਲ ਸੁਣ, ਤੂੰ ਰੇਸ ਤਾਂ ਨਹੀਂ ਦੇ ਕੇ ਆਉਂਦਾ ਇਹਨਾਂ ਦੇ ਘਰ ਮੂਰੇ ਨੂੰ?
ਨਾ ਲੁੱਟ ਤੁਰਨ ਲੱਗੇ ਦੇਖ ਕੇ ਤਾਂ ਵੀ ਚੱਲਿਆ ਝੋਟਾ।
ਅੰਕਲ ਕਹਿੰਦਾ ਆਵਾਜ਼ ਆ ਗਈ ਤੀ, ਕੈਮਰਾ ਲਾਇਆ ਪਿਆ ਅੰਕਲ, ਯਾਰ ਨੀਲਾ ਘੋੜਾ ਲੰਘਦਾ ਦਿਖ ਜਾਂਦਾ ਏ।
ਮੈਂ ਅੰਦਰੇ ਬੈਠਾ ਤਾ, ਮੈਂ ਕਿਹਾ ਲੱਭੀ ਮਾਰ ਕੇ ਤੇ ਸਾਡੇ ਵਾਲੀ ਆ ਗਿਆ ਗੱਡੀ ਪਰ, ਜਾ ਦੇਖਿਆ।
ਹਾਂ। ਅੰਕਲ, ਕਦ ਕਾ ਜੂਗਾ ਆਪਣੇ ਵਾਲਾ? ਕੁਛ ਨਹੀਂ ਪਤਾ ਹਲੇ।
ਅੱਜ ਇਹ ਉੱਥੇ ਗਏ ਹੋਏ ਨੇ, ਮੁਸ਼ਕਲ ਆ ਬਾਈ, ਉਹ ਤਾਂ ਕਹਿੰਦੇ ਕੋਸਾਂ ਕਰਦੇ ਕੋਸਾਂ।
ਹਾਂ ਹਾਂ, ਪਰ ਟੈਂਕ ਬਣਦੇ, ਟੈਂਕ ਵੀ ਕਿਆ ਏ।
ਹਾਂ, ਉਹ ਟੈਂਕ ਕਿਆ ਕਰੂਗਾ, ਮੰਨਦੇ ਆ ਲੋਕ ਹੁਣ ਤਾਂ।
ਅੰਕਲ, ਜਲਵਾ ਦੇਖਣਾ ਜਿੱਦਣ ਆਪਾਂ ਨੇ ਜਾਣਾ ਹੁਣ।
ਉਹ ਜਲ ਵਗਿਆ ਯਾਰ, ਜੇ ਉਰੇ ਚੱਲਦਾ ਕੀ ਨਾ ਤੇਰੇ ਜੱਗੂ, ਮਿੱਟੀ ਉਰੇ ਗਿਰਦੀ ਸੀ।
ਜੱਗੂ ਇੱਧਰ ਮਾਰੀ ਟਰਾਈ ਚ ਤੈਨੂੰ ਦਿਖਾਉਂਦਾ ਏ।
ਅੱਛਾ। ਮਿੱਟੀ ਟਰਾਈ ਚ ਉਰੇ ਗਿਰਦੀ ਆ ਫੇਰ।
ਮੈਂ ਦੇਖਦਾ ਰਹਿਣਾ ਵੀਡੀਓ।
44 ਤਵਿਆਂ ਪਰ ਚੈੱਕ ਕਰਿਆ ਏ।
ਆ ਮੈਂ ਦੇਖਿਆ ਕਿ ਆਏ ਹੋਏ ਲਾਲ ਜਿਹੇ ਤਵੇ ਨਵੇਂ ਬਣਾਏ ਜਿਹੜੇ ਬੰਦੇ ਨੇ।
ਹਾਂ, ਪਰ ਆਹ ਗਲਤੀ ਆ ਜਿਹੜੀ ਉਹ ਡਰ ਲੱਗਦਾ, ਸਾਰਾ ਘਰ ਲੱਗਿਆ ਵਾ ਬਾਈ, ਕਹਿ ਦੇਣਾ ਖੇਲ ਆ।
ਹਾਂ ਹਾਂ ਹੋ
ਹਾਂ, ਇਹ ਤਾਂ ਨਾ ਦੇ।
ਹੈ।